ਤੁਸੀਂ ਦੇਖ ਰਹੇ ਹੋ DainikSavera TV। ਆਪਾਂ ਜਿਸ ਪਿੰਡ ਦੇ ਵਿੱਚ ਖੜੇ ਹਾਂ ਬੂਲੇਵਾਲ, ਜਿੱਥੇ ਦੇ ਇੱਕ ਅਣਥੱਕ ਨੌਜਵਾਨ ਨੇ NRI ਵਿਦੇਸ਼ ਦੇ ਵਿੱਚ ਜਾ ਕੇ ਜਿਸ ਨੇ ਅਣਥੱਕ ਮਿਹਨਤ ਕਰਕੇ ਪਿੰਡ ਨੂੰ ਸੁੰਦਰ ਬਣਾਉਣ ਦਾ ਇੱਕ ਸੰਕਲਪ ਲਿਆ, ਜਿਸ ਨੇ ਆਪਣੀ ਜੇਬ ਵਿੱਚੋਂ ਲਗਭਗ 1 ਕਰੋੜ ਰੁਪਇਆ ਖਰਚ ਕੇ ਪਿੰਡ ਦਾ ਸੁੰਦਰੀਕਰਨ ਕੀਤਾ, ਜਿਸ ਕਾਰਨ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਨੰਬਰ ਤੇ ਪਿੰਡ ਮੰਨਿਆ ਜਾਂਦਾ। ਜੇ ਗਲੀਆਂ ਨਾਲੀਆਂ ਦੀ ਗੱਲ ਕੀਤੀ ਜਾਵੇ ਤੇ ਬਿਲਕੁਲ ਇਦਾਂ ਦਾ ਸਾਫ਼ ਸੁਥਰਾ ਪਿੰਡ ਸ਼ਹਿਰ ਦੇ ਵਿੱਚ ਵੀ ਇਦਾਂ ਦੀ ਸਫਾਈ ਨਹੀਂ ਵੇਖਣ ਨੂੰ ਮਿਲਦੀ। ਉੱਥੇ ਹੀ ਸਾਹਿਬ ਨਾਮਕ ਨੌਜਵਾਨ ਨੇ ਪਿੰਡ ਦੇ ਵਿੱਚ ਹਰ ਤਰ੍ਹਾਂ ਦੇ ਫਲਦਾਰ ਬੂਟੇ ਲਗਾਏ। ਬਦਕਿਸਮਤੀ ਦੀ ਗੱਲ ਆ, ਕਿਸੇ ਸ਼ਰਾਰਤੀ ਅਨਸਰ ਨੇ ਫਲਦਾਰ ਬੂਟਿਆਂ ਨੂੰ ਅੱਗ ਲਾ ਦਿੱਤੀ। ਲਗਭਗ 200 ਪੌਦਾ ਜਿਹੜਾ ਉਹ ਸੜ ਕੇ ਸੁਆਹ ਗਿਆ। ਸਾਹਿਬ ਦੇ ਮਾਤਾ ਜੀ ਬੀਬੀ ਮਨਜੀਤ ਕੌਰ ਜੀ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, DainikSavera TV ਤੇ ਬਹੁਤ ਬਹੁਤ ਸਵਾਗਤ ਆ ਜੀ। ਮਾਤਾ ਜੀ, ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਤੇ ਪੌਦੇ ਇੰਨੇ ਜ਼ਿਆਦਾ ਜਿਹੜੇ ਸੁੰਦਰ ਲਗਾਏ ਗਏ ਸੀ, ਇਹ ਅੱਗ ਲੱਗਣ ਦਾ ਕਾਰਨ ਕੀ ਹੋਇਆ?
ਕਾਰਨ ਪਤਾ ਨਹੀਂ ਵੀ ਸਪਰੇਅ ਕੀਤੀ ਸੀ ਘਾਹ ਨੂੰ, ਘਾਹ ਬਹੁਤ ਜ਼ਿਆਦਾ ਸੀਗਾ ਤੇ ਲੋਕੀ ਡੰਗਰ ਵੀ ਸੜ ਦਿੰਦੇ ਸੀਗੇ, ਇਸ ਕਰਕੇ ਵੀ ਚੱਲ ਡੰਗਰ ਨਾ ਚਾਰਨਗੇ ਤੇ ਘਾਹ ਜਿਹੜਾ ਸੁੱਕ ਜਾਊਗਾ। ਉਹ ਘਾਹ ਸੁੱਕਣ ਕਾਰਨ ਕਿਸੇ ਨੇ ਉਸ ਸਾਈਡ ਤੋਂ ਅੱਗ ਲਾਈ ਆ, ਟੈਂਕੀ ਲਾਗੋਂ ਅੱਗ ਸ਼ੁਰੂ ਹੋਈ ਆ ਤੇ ਉਹ ਅਚਾਨਕ ਇੱਥੋਂ ਤੱਕ ਅੱਗ ਆ ਗਈ ਆ। ਤੇ ਮੈਂ ਵਿੱਚੋਂ ਬਾਹਰ ਨੂੰ ਗਈ ਆ ਸੈਰ ਕਰਨ ਵਾਸਤੇ ਤੇ ਮੈਂ ਵੇਖੀ ਤਾਂ ਅੱਗ ਲੱਗੀ ਆ। ਮੈਂ ਉੱਥੋਂ ਆਈ ਆ, ਜਦੋਂ ਇੱਥੋਂ ਮੈਨੂੰ ਸੇਕ ਵੱਜਿਆ ਗਾੜੀ ਨੂੰ, ਮੈਂ ਪਿਛਲੇ ਪਾਸੇ ਨੂੰ ਵੀ ਉੱਧਰੋਂ ਦੀ ਜਾਂਦੀ ਆ, ਉੱਧਰੋਂ ਦੀ ਗਈ ਆ ਤੇ ਉੱਧਰੋਂ ਵੀ ਸਾਰੇ ਸੜ ਚੁੱਕਿਆ ਸੀਗਾ ਤੇ ਬਹੁਤ ਦੁੱਖ ਲੱਗਾ। ਮੈਂ ਸਾਹਿਬ ਨੂੰ ਦੱਸਿਆ ਹੀ ਨਹੀਂ। 4-5 ਦਿਨ ਬਾਅਦ, 4 ਦਿਨ ਬਾਅਦ 'ਚ ਉਹਨੂੰ ਕਿਸੇ ਨੇ ਫੋਟੋ ਪਾ ਦਿੱਤੀਆਂ, ਫੇਰ ਉਹਨੂੰ ਪਤਾ ਲੱਗਾ। ਉਹਨੂੰ ਪਤਾ ਹੀ ਨਹੀਂ ਸੀਗਾ ਵੀ ਸੜ ਗਏ ਆ। ਮੈਂ ਕਿਹਾ ਅੱਗੇ ਕਿੰਨੀ ਵਾਰ ਤਾਂ ਅੱਗੇ ਸਾੜ ਦਿੱਤੇ ਆ ਤੇ ਮੈਂ ਉਹਨੂੰ ਦੱਸਿਆ ਹੀ ਨਹੀਂਗਾ।
ਹੁਣ ਗੱਲ ਕੀਤੀ ਜਾਵੇ ਤੇ ਵੇਖੋ, ਬਹੁਤ ਸਾਰੇ ਜਿਹੜੇ ਦਰਖਤ ਆ, ਚਾਹੇ ਉਹ ਸੜਕਾਂ ਦੀ ਗੱਲ ਕੀਤੀ ਜਾਵੇ, ਸੜਕਾਂ ਦੇ ਕਿਨਾਰੇ ਜਿਹੜੀਆਂ ਨਵੀਆਂ ਡਿਵੈਲਪਮੈਂਟ ਹੋ ਰਹੀਆਂ ਸੜਕਾਂ, ਉੱਥੋਂ ਕੱਟੇ ਗਏ ਆ ਜਾਂ ਜੰਗਲ ਪੂਰੇ ਦੇ ਪੂਰੇ ਖਤਮ ਕਰ ਦਿੱਤੇ ਗਏ ਆ। ਇੱਕ ਨੌਜਵਾਨ ਵੱਲੋਂ ਜਿਹੜਾ ਐਡਾ ਵੱਡਾ ਉਪਰਾਲਾ ਕੀਤਾ ਗਿਆ, ਉਹਨਾਂ ਪੌਦਿਆਂ ਨੂੰ ਵੀ ਸਾੜ ਕੇ ਪਸ਼ੂ ਪੰਛੀਆਂ ਤੇ ਹੋਰਨਾਂ ਜਾਨਵਰਾਂ ਦਾ ਜਿਹੜਾ ਨੁਕਸਾਨ ਕੀਤਾ ਗਿਆ ਵਾ, ਇਹਨੂੰ ਕਿੱਦਾਂ ਦੇਖਦੇ ਹੋ?
ਇਹ ਆ ਵੀ ਜੇ ਤਾਂ ਪੈਲੀ ਲੱਗ ਕੇ, ਜੇ ਪੈਲੀ ਨੂੰ ਅੱਗ ਲੱਗੀ ਹੋਏ ਤੇ ਆਖੇ ਵੀ ਪੈਲੀ ਚੋਂ ਅੱਗ ਲੱਗ ਗਈ ਆ। ਇੱਥੇ ਤਾਂ ਕੋਈ ਮਸਲਾ ਹੀ ਨਹੀਂ, ਚਾਰ ਚੁਫੇਰਾ ਵਲਿਆ ਹੋਇਆ ਥਾਂ ਹੈਗਾ। ਇਹ ਕਿਸੇ ਨੇ ਜਾਣ ਬੁੱਝ ਕੇ ਲਾਈ ਹੋਈ ਹੈ, ਜਾਣ ਬੁੱਝ ਕੇ ਲਾਈ। ਤੇ ਅਸੀਂ ਕਿਹੜਾ ਵੀ ਘਰ ਫਰੂਟ ਕਰੇ, ਫਰੂਟ ਖਾਂਦੇ ਵੀ ਉਹੀ ਹੀ, ਖੜਦੇ ਹੀ, ਹੁਣ ਲੈ ਜਾਣ ਫਿਰ ਝੋਲੇ ਭਰ ਕੇ।
ਸੋ ਦੇਖ ਸਕਦੇ ਹੋ ਕਿ ਸਭ ਤੋਂ ਵੱਡੀ ਗੱਲ ਜਿਹੜੀ ਆ, ਇਹ ਕਿਸੇ ਦੀ ਨਿੱਜੀ ਪ੍ਰਾਪਰਟੀ ਨਹੀਂ। ਇੱਥੇ ਦੇ ਫਰੂਟ ਜਿਹੜੇ ਆ ਸਾਰੇ ਪਿੰਡ ਵਾਸੀ ਜਾਂ ਕੋਈ ਵੀ ਆਣ ਕੇ ਤੋੜ ਕੇ ਖਾ ਸਕਦਾ ਸੀ। ਇਹਨਾਂ ਫਰੂਟਾਂ ਨੂੰ ਵੇਚਿਆ ਨਹੀਂ ਸੀ ਜਾਂਦਾ ਔਰ ਛੋਟੇ ਛੋਟੇ ਬੱਚੇ ਜਿਹੜੇ ਆ, ਜਦੋਂ ਫਰੂਟ ਦੀ ਬਹਾਰ ਹੁੰਦੀ ਆ ਤੇ ਉਹ ਆਣ ਕੇ ਇੱਥੇ ਖਾਂਦੇ ਸੀ, ਜਿਹੜਾ ਕਿ ਇੱਕ ਬਹੁਤ ਵੱਡਾ ਨੁਕਸਾਨ ਜਿਹੜਾ ਉਹ ਕਰ ਦਿੱਤਾ ਗਿਆ। ਜਦੋਂ ਸਾਹਿਬ ਨੂੰ ਇਸ ਗੱਲ ਬਾਰੇ ਪਤਾ ਲੱਗਾ, ਕਿੰਨਾ ਕੁ ਦੁੱਖ ਹੋਇਆ?
ਦੁੱਖ ਤੇ ਫਿਰ ਇਸ ਤਰ੍ਹਾਂ ਹੀ ਹੈ, ਜੇ ਲਾਏ ਪੈਸੇ ਖਰਚੇ ਹੋਣ ਤੇ ਇੱਕ ਮਿਹਨਤ ਇੰਨੀ ਕਰਕੇ ਤੇ ਕੋਈ ਲੂਹ ਦੇਵੇ ਤੇ ਕਿਸੇ ਨੇ ਕੱਚੇ ਤੋੜਨੇ, ਮੈਂ ਆਖਣਾ ਸਾਹਿਬ ਲੋਕੀ ਤਾਂ ਕੱਚੇ ਤੋੜ ਤੋੜ ਸੁੱਟੇ ਹੁੰਦੇ। ਆਂਦਾ ਮੰਮੀ ਕੱਚੇ ਖਾ ਲੈਣ, ਪੱਕੇ ਖਾ ਲੈਣ, ਉਹਨਾਂ ਦੇ ਹੀ ਆ, ਉਹਨਾਂ ਹੀ ਖਾਣੇ ਆ। ਤੇ ਚਲੋ ਉਹਨਾਂ ਦੀ ਮਰਜ਼ੀ ਹੈ ਨਾ।
ਜਾਂਚ ਦੀ ਕੋਈ ਮੰਗ ਕਰੋਗੇ ਵੀ ਕਿ ਜਿਨ੍ਹਾਂ ਨੇ ਸਾੜੇ ਆ ਉਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ?
ਚਲੋ ਉਹ ਤਾਂ ਹੁਣ ਰੱਬ ਹੀ ਉਹਨਾਂ ਦਾ, ਅਸੀਂ ਤਾਂ ਨੇ ਭਲਾ ਕਰੇ, ਭਲਾ ਹੋਵੇ ਉਹਨਾਂ ਦਾ, ਭਲੇ ਚੋਂ ਭਲਾ ਵਾ।
ਸੋ ਦੇਖ ਸਕਦੇ ਹੋ ਕਿ ਐਡਾ ਵੱਡਾ ਨੁਕਸਾਨ ਵੀ ਹੋਇਆ, ਸਮੁੱਚੇ ਪਿੰਡ ਦਾ ਨੁਕਸਾਨ ਹੋਇਆ, ਪਰ ਫਿਰ ਵੀ ਮਾਤਾ ਜੀ ਦੇ ਦਿਲ ਦੇ ਵਿੱਚੋਂ ਅਸੀਸਾਂ ਨਿਕਲ ਆਈਆਂ।
ਇਹ ਸਾਡੇ ਵਾਸਤੇ ਮੈਂ ਕਹਾਂ ਵੀ ਨਵਾਂ ਕੰਮ ਨਹੀਂਗਾ ਇਹ ਹੋਇਆ, ਕਿਉਂਕਿ ਪਤਾ ਨਹੀਂ ਉਹ ਕਿਸ ਤਰ੍ਹਾਂ ਦੇ ਲੋਕ ਨੇ। ਇੱਕ ਤਾਂ ਵੇਖੋ ਭਲਾ ਕਰ ਰਿਹਾ ਇਨਸਾਨ, ਇੱਕ ਜਿਹੜਾ ਆ ਬੁਰਾ ਕਰ ਰਹੇ ਨੇ। ਉਹਨਾਂ ਲੋਕਾਂ ਨੇ ਪਹਿਲਾਂ ਵੀ ਚਲੋ ਕਾਫੀ ਵਾਰ ਇਹ ਕੰਮ ਸਾਡੇ ਨਾਲ ਕੀਤੇ ਨੇ, ਪਰ ਫਲ ਵਾਲੇ ਬੂਟਿਆਂ ਨੂੰ ਜਿਹੜੀ ਅੱਗ ਲੱਗੀ ਆ, ਇਹ ਸਾਡੇ ਵਾਸਤੇ ਬੜੀ ਦੁੱਖ ਦੀ ਘੜੀ ਆ, ਕਿਉਂਕਿ ਮੈਂ ਸਮਝਦਾ ਵੀ ਬੂਟਾ ਜਿਹੜਾ ਲਾਇਆ ਉਹਨੂੰ ਬੱਚਿਆਂ ਵਾਂਗੂ ਪਾਲਿਆ ਆ। ਲਗਾਤਾਰ ਰੋਜ਼ ਦੀ ਮਿਹਨਤ ਆ ਉਸ ਇਨਸਾਨ ਦੀ, ਮਤਲਬ ਕਿ ਇਹਨਾਂ ਬੂਟਿਆਂ ਨੂੰ ਸਾਂਭ ਸੰਭਾਲ ਵਾਸਤੇ ਇਹਨਾਂ ਨੇ ਰੱਖਿਆ ਹੈ, ਮਤਲਬ ਕਿ ਆਪਣੇ ਬੰਦਾ ਰੱਖਿਆ ਆ, ਉਹ ਇਹਨਾਂ ਬੂਟਿਆਂ ਦੀ ਦੇਖ ਰੇਖ ਜਿਹੜੀ ਆ ਕਰਦਾ ਆ। ਸੋ ਸਾਡੇ ਵਾਸਤੇ ਦੁੱਖ ਦੀ ਘੜੀ ਆ।
ਭਾਜੀ, ਕਦੋਂ ਹੋਈ ਇਹ ਸਾਰੀ ਘਟਨਾ ਤੇ ਕੀ ਹੋਇਆ ਕੀ ਹੈ, ਕਿੱਦਾਂ ਪਤਾ ਲੱਗਾ ਤੁਹਾਨੂੰ ਇਹ?
ਵੇਖੋ, ਇਹ ਤਾਂ ਅੱਜ ਤੋਂ ਲਗਭਗ 3 ਕੁ ਦਿਨ ਪਹਿਲਾਂ ਲਗਭਗ ਸ਼ਾਮ ਨੂੰ ਮਤਲਬ ਕਿ ਸਾਨੂੰ ਪਤਾ ਲੱਗਾ ਵੀ ਜਦੋਂ ਇਸ ਪਾਰਕ ਦੇ ਵਿੱਚੋਂ ਧੂੰਆਂ ਮਤਲਬ ਕਿ ਨਿਕਲ ਰਿਹਾ ਸੀ, ਉਹ ਫਿਰ ਆਣ ਕੇ ਵੇਖਿਆ ਤੇ ਇੱਥੇ ਅੱਗ ਲੱਗੀ ਸੀਗੀ। ਅੱਗ ਬਹੁਤ ਜ਼ਿਆਦਾ ਸੀ ਜਿਹੜੀ ਕਿ ਛੇਤੀ ਮਤਲਬ ਬੁਝਾਈ ਵੀ ਨਹੀਂ ਗਈ ਔਰ ਨੁਕਸਾਨ ਜਿਹੜਾ ਹੋ ਗਿਆ ਜ਼ਿਆਦਾ।
ਕਿੰਨਾ ਕੁ ਬੂਟਾ ਹੈਗਾ?
ਬੂਟਾ ਲਗਭਗ ਇਸ ਪਾਰਕ ਦੇ ਵਿੱਚ 150 ਬੂਟਾ ਹੈਗਾ ਸੀ।
ਜ਼ਿਆਦਾ ਜ਼ਿਆਦਾ ਬੂਟਾ ਹੈ।
ਬੂਟੇ ਕਹਿ ਲਵੋ ਕਿ ਹਰ ਕਿਸਮ ਦੇ ਬੂਟੇ ਨੇ ਇੱਥੇ। ਕੋਈ ਇਹ ਨਹੀਂਗਾ ਵੀ ਮਤਲਬ ਉਹਨੇ ਪੈਸਿਆਂ ਵੱਲ ਵੇਖਿਆ ਵੀ ਇਹ ਮਹਿੰਗਾ ਮਹਿੰਗਾ ਬੂਟਾ ਹੈ, ਮੈਂ ਨਹੀਂ ਲਾਉਣਾ। ਆਵਾਕਾਡੋ, ਇੱਥੋਂ ਤੱਕ ਕਿ ਸੇਬਾਂ ਦੇ ਬੂਟੇ ਜਿਹੜੇ ਨੇ ਉਹ ਵੀ ਲਾਏ ਨੇ। ਮਤਲਬ ਉਹ ਲਾਏ ਸਾਰੇ ਬੱਚਿਆਂ ਵਾਸਤੇ ਨੇ। ਇਹ ਨਹੀਂ ਕਿ ਉਹਨੇ ਆਪਣੇ ਪਰਿਵਾਰ ਵਾਸਤੇ ਕੰਮ ਕੀਤਾ ਹੈ, ਸਾਰਾ ਕੰਮ ਉਹਨਾਂ ਨੇ ਬੱਚਿਆਂ ਵਾਸਤੇ, ਪਿੰਡ ਵਾਸਤੇ, ਇਲਾਕੇ ਵਾਸਤੇ ਕੀਤਾ ਆ। ਬਾਕੀ ਮੈਂ ਸਮਝਦਾ ਵੀ ਉਹ ਕਿੱਦਾਂ ਦਾ ਇਨਸਾਨ ਹੋਏਗਾ ਜਿਹੜਾ ਕਿਸੇ ਦੇ ਮੂੰਹ ਦੇ ਵਿੱਚੋਂ ਰੋਟੀ ਪਾਉਣ ਦੀ ਬਜਾਏ ਕੱਢ ਰਿਹਾ ਹੈ।
ਸਾਰੇ ਸੜ ਕੇ ਸੁਆਹ ਹੋ ਗਏ ਭਾਜੀ।
ਬਹੁਤ ਭਾਰੀ ਮਾਤਰਾ 'ਚ ਨੁਕਸਾਨ ਹੋਇਆ। ਵੇਖੋ, ਮੈਂ ਤੇ ਅੱਗੇ ਪਿਛਲੀ ਵਾਰ ਵੀ ਜਦੋਂ ਇਹ ਕੰਮ ਹੋਇਆ ਸੀ ਤੇ ਮੈਂ ਤੇ ਉਦੋਂ ਵੀ ਇਹੋ ਗੱਲ ਕਹੀ ਸੀਗੀ ਵੀ ਚਲੋ ਇਹ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਸਾਹ ਬੂਲੇ ਵਾਲੀ ਜਿਹੜਾ ਇਹ ਸਾਰਾ ਹੀ ਕੰਮ ਜਿਹੜਾ ਕਰ ਰਿਹਾ ਹੈ। ਤੇ ਹੁਣ ਵੀ ਜਿਹੜਾ ਆ ਇਹ ਕੰਮ ਜਿਹੜਾ ਹੋਇਆ ਆ, ਇਹ ਮਾੜਾ ਹੋਇਆ ਆ ਤੇ ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਆ। ਬਾਕੀ ਹੁਣ ਉਹ ਮਹਾਂਪੁਰਖ ਹੀ ਆ, ਮਤਲਬ ਕਿ ਇਹਨਾਂ ਨੂੰ ਜਿਹੜਾ ਹੁਣ ਹਰਿਆ ਭਰਿਆ ਕਰ ਸਕਣਗੇ।
ਚਲੋ ਪਿੰਡ ਦੇ ਨਹੀਂ, ਪਿੰਡ ਦੇ ਬਾਹਰੋਂ ਵੀ ਬਾਕੀ ਪਿੰਡਾਂ ਦੇ ਲੋਕ ਵੀ ਇੱਥੇ ਆਉਂਦੇ ਸੀਗੇ ਜਿਹੜੇ ਫਲ ਲੈਣ।
ਬਹੁਤ ਮੈਂ ਤਾਂ ਵੇਖੋ ਜੀ ਕਹਿ ਰਿਹਾ ਨਾ ਵੀ ਇਹ ਕੋਈ ਪਿੰਡ ਵਾਸਤੇ ਨਹੀਂ ਉਹਨੇ ਕੰਮ ਕੀਤਾ, ਸਾਰੇ ਇਲਾਕੇ ਵਾਸਤੇ ਆ। ਫਲ ਲੱਗਾ ਆ, ਜਿਹੜਾ ਮਰਜ਼ੀ ਆਣ ਕੇ ਇੱਥੋਂ ਖਾ ਲਵੇ, ਕੋਈ ਕਿਸੇ ਨੂੰ ਕੋਈ ਮਨਾਹੀ ਨਹੀਂ, ਕੋਈ ਗੇਟ ਨਹੀਂ ਬੰਦ ਕੀਤਾ ਤੇ ਕੋਈ ਇੱਥੇ ਬੰਦਾ ਨਹੀਂ ਸਪੈਸ਼ਲ ਰੱਖਿਆ ਵੀ ਮਤਲਬ ਕਿਸੇ ਨੂੰ ਡੱਕਣਾ ਆ।
ਸ਼ਰਾਰਤੀ ਕਰਦਾ ਹੋਇਆ
ਹਾਂਜੀ ਹਾਂਜੀ, ਤੇ ਉਹ ਸਾਰਿਆਂ ਵਾਸਤੇ ਮਤਲਬ ਫਲ ਲੱਗਾ ਜੀ।
ਇੱਥੇ ਹੀ ਸਾਰਾ ਦਿਨ ਕੰਮ ਕਰਦੇ ਪਏ ਲਾਗ ਕੋਲ ਹੀ।
ਤੇ ਜਦੋਂ ਗਏ ਉਦੋਂ ਠੀਕ ਠਾਕ ਹੀ ਪਹਿਲਾਂ, ਤੇ ਬਸ ਪਤਾ ਨਹੀਂ ਲੱਗਾ ਕਿ ਕਿਸੇ ਅਨਸਰ ਨੇ ਜਿਹਨੂੰ ਨਹੀਂ ਕੋਈ ਚੰਗਾ ਲੱਗਾ, ਜਿਸ ਤਰ੍ਹਾਂ ਸਾਹਿਬ ਬੂਲੇ ਵਾਲੀ ਵੱਲੋਂ ਇਹ ਜਿਹੜੀ ਸੇਵਾ ਵਾ ਸਾਰੇ ਵਾਸਤੇ ਲਈ ਲਗਾਤਾਰ ਨਿਭਾਈ ਜਾ ਰਹੀ ਹੈ, ਹਨਾ। ਇਹਦੇ ਵਿੱਚ ਕੋਈ ਕਿਸੇ ਨੂੰ ਮਨਾਹੀ ਨਹੀਂ ਆ ਫਰੂਟ ਵੀ ਉਹ ਨਾ ਖਾਇਆ ਨਾ ਖਾਇਆ, ਸਾਰਿਆਂ ਵਾਸਤੇ ਹੀ ਆ। ਪਰ ਫਿਰ ਵੀ ਪਤਾ ਨਹੀਂ ਕੋਈ ਕਿਹੜਾ ਇਨਸਾਨ ਜਿਹੜਾ ਉਹ ਜਲਸੀ ਕਰਦਾ ਵਾ, ਤੇ ਜਿਹੜਾ ਇਹ ਦੂਜੀ ਤੀਜੀ ਵਾਰੀ ਇਹ ਕੰਮ ਹੋ ਚੁੱਕਾ। ਇਸ ਜਗ੍ਹਾ ਤੇ ਤੁਸੀਂ ਦੇਖ ਲਓ, ਤੁਸੀਂ ਦੇਖ ਰਹੇ ਹੋ ਵੀ ਇੱਥੇ ਅੱਗ ਲੱਗਣ ਦਾ ਕੋਈ ਕਾਰਨ ਹੀ ਹੈ ਨਹੀਂ, ਜਾਂ ਕੋਈ ਲਾਗੇ ਕਣਕ ਹੈ ਜਾਂ ਉਹ ਤਾਂ ਖਤਮ ਹੋ ਚੁੱਕਾ, ਕਣਕ ਦੀ ਕਟਾਈ ਹੋ ਚੁੱਕੀ ਹੈ, ਤੇ ਉਹਦੇ ਬਾਵਜੂਦ ਵੀ ਇਹ ਆਪਾਂ ਕਹਿ ਸਕਦੇ ਕਿ ਕਿਸੇ ਕੋਲੋਂ ਅੱਗ ਲਗਾਈ ਗਈ ਹੈ ਤਾਂ ਹੀ ਲੱਗੀ ਹੈ, ਇਸ ਤਰ੍ਹਾਂ ਤਾਂ ਲੱਗੀ ਨਹੀਂ।
ਕਿੰਨੇ ਕੁ ਬੂਟੇ ਹੈਗੇ ਸੀ ਇੱਥੇ ਤੇ ਕਾਹਦੇ ਬੂਟੇ ਸੀ?
ਇੱਥੇ ਫਰੂਟ ਦੇ ਬੂਟੇ ਹੀ ਹੈ ਤੇ ਤਕਰੀਬਨ ਜ਼ਿਆਦਾ ਨਹੀਂ ਕਹਿ ਸਕਦੇ ਆਪਾਂ ਕਿ 300-400 ਬੂਟਾ ਹੈਗਾ ਹੀ ਹੈ ਲੱਗਿਆ ਇਸ ਜਿਹੜਾ ਸੜਿਆ ਸਾਰਾ, ਸਾਰੇ ਫਰੂਟ ਦਾ ਹੀ ਹੈ।
ਕਿਹੜਾ ਕਿਹੜਾ ਫਰੂਟ ਹੈ?
ਇਹਦੇ ਵਿੱਚ ਅੰਬ ਆ, ਆਵਾਕਾਡੋ ਦਾ ਬੂਟੇ ਆ, ਫਿਰ ਅਨਾਰ ਹੈ, ਅਮਰੂਦ ਆ, ਹੋਰ ਵੀ ਜਿਹੜੇ ਆ ਚੀਕੂ ਦੇ ਬੂਟੇ ਲੱਗੇ ਨੇ ਇੱਥੇ।
ਸਾਰੇ ਬੂਟੇ ਜਿਹੜੇ ਹੁਣ ਮਤਲਬ ਖਰਾਬ ਹੋ ਗਏ ਆ।
ਸਾਰੇ ਜਿਹੜੇ ਉਹ ਜਲ ਕੇ ਖਰਾਬ ਹੋ ਗਏ, ਸੜ ਚੁੱਕੇ ਨੇ, ਤੇ ਪਤਾ ਨਹੀਂ ਹੁਣ ਦੁਬਾਰਾ ਫਿਰ ਚੱਲਦੇ ਆ ਨਹੀਂ ਚੱਲਦੇ, ਉਹ ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਬਾਕੀ ਕੋਸ਼ਿਸ਼ ਸਾਹਿਬ ਵੀਰੇ ਦੀ ਵੀ ਜਾਰੀ ਹੈ ਤੇ ਆਪਣੀ ਵੀ ਜਾਰੀ ਹੈ ਨਾਲ ਜਿਹੜੀ ਸੇਵਾ ਨਿਭਾਉਣ ਦੀ।
ਭਾਜੀ, ਬੜੀ ਮਿਹਨਤ ਲੱਗਦੀ ਹੈ ਬੂਟੇ ਨੂੰ ਪਾਲਣਾ, ਇੱਕ ਬੂਟੇ ਨੂੰ ਲਿਆਉਣਾ, ਜਿੱਦਾਂ ਤੁਸੀਂ ਕਿਹਾ ਕਿ ਅਨਾਰ ਦਾ ਬੂਟਾ।
ਹਾਂ ਜੀ, ਜਿਹੜਾ ਅਨਾਰ ਆ ਉਹ ਪਹਿਲੀ ਗੱਲ ਤੇ ਉਹ ਚੱਲਦਾ ਹੀ ਨਹੀਂ ਆ ਜਲਦੀ ਕਰਕੇ, ਉਹਨੂੰ ਪਾਲਣਾ ਬਹੁਤ ਔਖਾ। ਤੇ ਜੇ ਉਹ ਚੱਲਿਆ, ਹੁਣ ਮਿਹਨਤ ਕੀਤੀ ਆ, ਹੁਣ ਤੁਸੀਂ ਪਿਛਲੇ ਦਿਨ ਤੇ ਦੇਖਿਆ ਕਿੰਨੀ ਗਰਮੀ ਪਈ ਆ, ਇੱਥੇ 1:30 ਵਜੇ ਤੱਕ ਵੀ ਜਿਹੜੀ ਆ ਉਹ ਪਾਣੀ ਦੀ ਸੇਵਾ ਜਿਹੜੀ ਨਿਰੰਤਰ ਚੱਲਦੀ ਰਹੀ ਆ। ਤੇ ਭਾਜੀ ਆਪਣੇ ਵਰਕਰ ਸਾਹਿਬ ਆ, ਤੇ ਸਾਹਿਬ ਵੀਰੇ ਵੱਲੋਂ ਜਿਹੜਾ ਹੁਕਮ ਲੱਗਦਾ ਉਹ ਆਪਾਂ ਨਿਭਾਈ ਦਾ ਨਾਲ ਸੇਵਾ ਤੌਰ ਤੇ।
ਉਹ ਬਾਹਰ ਬੈਠਾ ਵਿਚਾਰਾ, ਮਤਲਬ ਪੈਸੇ ਵੀ ਭੇਜ ਰਿਹਾ, ਥਾਂ ਦੇ ਮਤਲਬ ਬੂਟੇ ਲਾ ਰਿਹਾ, ਤੁਹਾਨੂੰ ਬੂਟੇ ਵੀ ਮੇਰੇ ਖਿਆਲ ਨਾਲ ਬਹੁਤ ਮਹਿੰਗੇ ਬੂਟੇ ਹੋਣਗੇ।
ਤੇ ਹਾਂਜੀ ਹਾਂਜੀ।
ਤੇ ਫਿਰ ਆਪਾਂ ਕਿੱਦਾਂ ਸਮਝਦੇ ਲੋਕਾਂ ਦੀ ਇਹ ਜਿਹੜੀ ਹਰਕਤ?
ਵੇਖੋ, ਆਪਾਂ ਤੇ ਇਹ ਕਹਿ ਸਕਦੇ ਕਿ ਸਾਹਿਬ ਵੀਰੇ ਵੱਲੋਂ ਤਕਰੀਬਨ 9 ਸਾਲ ਤੋਂ ਇਹੋ ਜਿਹੜੀ ਆ ਬੇਨਤੀ ਹੋ ਰਹੀ ਆ ਕਿ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ, ਆਪਣੀ ਜੇਬ ਦੇ ਵਿੱਚੋਂ ਸਾਰਾ ਖਰਚਾ ਕਰ ਰਿਹਾ। ਜਿੰਨੇ ਵਰਕਰ ਵੀ ਆ, 2-3 ਵਰਕਰ ਤੇ ਪੱਕੇ ਲੱਗੇ ਆ, ਤੇ ਸਮੇਂ ਸਮੇਂ ਅਨੁਸਾਰ 10 ਤੋਂ 12 ਵਰਕਰ ਵੀ ਜਿਹੜੇ ਉਹ ਲੱਗਦੇ ਆ ਸਿਰਫ ਸੇਵਾ ਤੌਰ ਤੇ। ਕਿਸੇ ਕੋਲ ਕੋਈ ਪੈਸਾ ਨਹੀਂ ਲੈਣਾ, ਆਪਣੀ ਜੇਬ ਚੋਂ ਖਰਚਾ ਸਾਰਾ ਹੁੰਦਾ। ਤੇ ਦੁੱਖ ਤੇ 2-4 ਵਾਰੀ ਜਿਹੜਾ ਹੋ ਚੁੱਕਾ, ਦੁੱਖ ਤੇ ਹੁੰਦਾ ਹੀ ਆ। ਉਹ ਬਾਹਰ ਮਿਹਨਤ ਕਰ ਰਿਹਾ ਤੇ ਕਿਹਦੇ ਵਾਸਤੇ ਕਰ ਰਿਹਾ ਕਿ ਇਹ ਸਾਰੇ ਪਿੰਡ ਵਾਸਤੇ, ਇਲਾਕੇ ਵਾਸਤੇ, ਹੋਰ ਕੁਛ ਨਹੀਂ। ਸੇਵਾ ਦੇ ਨਾਲ ਨਾਲ ਆਪਣਾ ਉਹ ਸਾਥ ਹੀ ਮੰਗਦਾ ਇਹਨਾਂ ਕੋਲੋਂ ਕਿ ਮੈਨੂੰ ਸਾਥ ਦੇ ਦਿਓ, ਹੋਰ ਪੈਸਾ ਕੋਈ ਨਹੀਂ ਚਾਹੀਦਾ, ਮੇਰੀ ਸੇਵਾ ਦੇ ਵਿੱਚ ਯੋਗਦਾਨ ਪਾ ਦਿਓ ਆਪਣਾ ਸਾਥ ਦੇ ਕੇ। ਉਹ ਵੀ ਜਿਹੜਾ ਵੀ ਕੰਮ ਨਹੀਂ ਕਰ ਸਕਦੇ, ਉਸ ਤੋਂ ਉਲਟ ਆ ਵੀ ਪਤਾ ਨਹੀਂ ਕਿਹੜੀ ਗੱਲ ਦੀ ਕੋਈ ਰੰਜਿਸ਼ ਹੈ।
ਉਲਟ ਅਸਰ ਹੋ ਰਿਹਾ ਸਭ।
ਜੇ ਰੰਜਿਸ਼ ਹੈ ਤਾਂ ਉਸ ਤਰ੍ਹਾਂ ਵੀ ਤਾਂ ਕੱਢੀ ਜਾ ਸਕਦੀ ਹੈ। ਇਹ ਜਿਹੜੇ ਬੂਟੇ ਇਹਨਾਂ ਨਾਲ ਜਿਹੜਾ ਇਸ ਤਰ੍ਹਾਂ ਸਾੜ ਫੂਕ ਕੇ ਇਹਨਾਂ ਦੇ ਵਿੱਚੋਂ ਕੀ ਲੱਭਣਾ।
ਪਹਿਲਾਂ ਵੀ ਤੁਹਾਡੇ ਬੂਟੇ ਸਾੜੇ ਗਏ ਸੀ ਪਿਛਲੇ ਸਾਲ ਵੀ?
ਹਾਂਜੀ, ਪਹਿਲਾਂ ਵੀ ਇਸ ਤਰ੍ਹਾਂ ਕਾਫੀ ਨੁਕਸਾਨ ਹੋਇਆ ਸੀ ਜਿਹੜਾ ਜੀਸਸ ਪਾਰਕ ਦੇ ਵਿੱਚ ਇਸੇ ਤਰ੍ਹਾਂ ਹੀ, ਤੇ ਹੁਣ ਇਹ ਦੂਸਰੀ ਜਗ੍ਹਾ ਤੇ ਇਸ ਤਰ੍ਹਾਂ ਹੋ ਚੁੱਕਾ ਵਾ। ਤੇ ਜਿਹੜਾ ਸਾਹਿਬ ਨੇ ਉੱਥੋਂ ਬਾਹਰੋਂ ਆ ਕੇ ਤੇ ਇੱਥੇ ਆ ਕੇ ਫਲ ਤੇ ਖਾਣਾ ਨਹੀਂ ਹੈ, ਤੇ ਇਹ ਸਾਰਿਆਂ ਵਾਸਤੇ ਸਾਂਝਾ ਹੀ ਹੈ, ਬੱਚੇ, ਬਜ਼ੁਰਗ, ਨੌਜਵਾਨ, ਜੋ ਵੀ ਇੱਥੇ ਨਵੀਂ ਪੀੜ੍ਹੀ ਆ, ਸਾਰਿਆਂ ਵਾਸਤੇ ਉਹ ਸਾਂਝਾ ਹੀ ਆ, ਮਤਲਬ ਕਿ ਉਹਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਕਿ ਸਾਰੇ ਹੀ ਇੱਥੋਂ ਫਲ ਜਿਹੜੇ ਛਕ ਕੇ ਤੇ ਆਨੰਦ ਲੈ ਸਕਣ। ਤੇ ਬਾਕੀ ਪਤਾ ਨਹੀਂ ਕਿਹੜੀ ਗੱਲ ਦੀ ਉਹ ਗੁੱਸਾ ਵਾ ਜਿਹੜਾ ਇਸ ਤਰ੍ਹਾਂ ਕੱਢਦੇ ਆ।
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।